ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਪਿੰਡ ਵਿੱਚ ਖੂਨਦਾਨ ਕੈਂਪ ਲੱਗਣਾ ਹੈ, ਸਭ ਨੇ ਵੱਧ ਚੜ੍ਹ ਕੇ ਹਿੱਸਾ ਪਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਦੀ ਮਾਂ, ਆ ਕਿਹਦਾ ਹੋਕਾ ਆਈ ਜਾਂਦਾ?
ਅਏ ਆਪਣੇ ਪਿੰਡ 'ਚ ਖੂਨਦਾਨ ਕੈਂਪ ਲੱਗਣਾ ਹੈ।
khoondancamp? ਦਾਦੀ ਮਾਂ, ਉਹ ਕਦੋਂ ਲੱਗਣਾ?
ਪੁੱਤ, ਇਹਨਾਂ ਦਿਨਾਂ 'ਚ ਨਾ ਆਪਣੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ, ਉਹਨਾਂ ਦੀ ਸ਼ਹੀਦੀ ਦੀ ਯਾਦ ਵਿੱਚ ਖੂਨਦਾਨ ਕੈਂਪ ਲਗਾਇਆ ਜਾਂਦਾ ਹੈ।
ਅਸੀਂ ਆਪਾਂ ਵੀ ਫਿਰ ਕੁਛ ਕਰੀਏ ਖੂਨਦਾਨ ਕੈਂਪ ਵਾਸਤੇ। ਹਾਂ ਦਾਦੀ, ਤੁਸੀਂ ਦੱਸੋ ਅਸੀਂ ਕੀ ਕਰੀਏ?
ਤੁਸੀਂ ਐਂ ਕਰੋ, ਤੁਸੀਂ ਪਿੰਡ ਦੇ ਸਾਰੇ ਲੋਕਾਂ ਨੂੰ ਜਾ ਕੇ ਕਹਿ ਦਿਓ, ਤੁਸੀਂ ਵੱਧ ਚੜ੍ਹ ਕੇ ਖੂਨਦਾਨ ਕੈਂਪ ਵਿੱਚ ਸਹਿਯੋਗ ਪਾਓ।
ਠੀਕ ਹੈ, ਚੱਲ ਚੱਲ। ਹੋਰ ਬਈ ਭੋਲਿਆ, ਕਿੱਦਾਂ?
ਮੈਂ ਤਾਂ ਠੀਕ ਆ, ਤੂੰ ਸੁਣਾ? ਅੱਜ ਤੇਰੀ ਪਾਣੀ ਦੀ ਵਾਰੀ ਨਹੀਂ ਸੀ?
ਪੈਰੀ ਪੈਣਾ ਚਾਚਾ ਜੀ।
ਉਹ ਕਿਵੇਂ ਪੁੱਤਰਾ, ਠੀਕ ਹੈ ਤੂੰ?
ਸਤਿ ਸ਼੍ਰੀ ਅਕਾਲ ਤਾਇਆ ਜੀ। ਸਤਿ ਸ਼੍ਰੀ ਅਕਾਲ ਪੁੱਤਰਾ। ਮੈਂ ਤਾਂ ਤੁਹਾਨੂੰ ਸੱਦਣ ਆਇਆ ਸੀ, ਆਪਣੇ ਪਿੰਡ ਖੂਨਦਾਨ ਕੈਂਪ ਲੱਗਣਾ।
ਓਏ ਚੱਲ ਗੋਰਿਆ, ਆਪਾਂ ਖੂਨਦਾਨ ਕਰਕੇ ਆਉਨੇ ਆ, ਪਾਣੀ ਪੂਣੀ ਬਾਅਦ ਚ ਲਾਵਾਂਗੇ।
ਚੱਲੋ।
ਉਹਨਾਂ ਦੀ ਨੂੰਹ ਤਾਂ ਬਹੁਤ ਹੀ ਬੋਲਦੀ ਆ।
ਮੈਂ ਵੀ ਕਈ ਵਾਰੀ ਵੇਖਿਆ, ਬਹੁਤ ਜ਼ਿਆਦਾ ਬੋਲਦੀ ਆ।
ਉਹ ਸੱਚ ਬੇਟਾ।
ਭਾਬੀ ਸਤਿ ਸ਼੍ਰੀ ਅਕਾਲ, ਚਾਚੀ ਸਤਿ ਸ਼੍ਰੀ ਅਕਾਲ।
ਨੀ ਜੱਸੇ, ਤੂੰ ਕਿੱਧਰ ਦੀਆਂ ਤਿਆਰੀਆਂ ਵੱਟੀਆਂ?
ਮੈਂ ਤੁਹਾਨੂੰ ਖੂਨਦਾਨ ਕੈਂਪ ਤੇ ਸੱਦਣ ਲਈ ਆਈ ਆ।
ਚਲੋ ਚਲੋ, ਫਿਰ ਚੱਲੀਏ।
ਤੂੰ ਜਾ, ਮੈਨੂੰ ਤਾਂ ਬਾਹਲਾ ਹੀ ਘਰੇ ਕੰਮ ਆ।
ਚੱਲ ਜੱਸੇ, ਆਪਾਂ ਚੱਲ। ਤੂੰ ਵੀ ਜਾਏਂਗਾ? ਚੱਲ ਪੁੱਤ, ਤੂੰ ਵੀ ਵੱਡੀ ਹੋ ਕੇ ਖੂਨਦਾਨ ਕਰੀ, ਠੀਕ ਆ?
ਹੋਰ ਭੈਣੇ, ਕਿਵੇਂ ਆ? ਠੀਕ ਆ।
ਕੀ ਕਰਦੀ ਪਈ ਆ?
ਝਾੜੂ ਲਾਉਣੀ ਆ।
ਤੈਨੂੰ ਯਾਦ ਨਹੀਂ ਅੱਜ ਖੂਨਦਾਨ ਕੈਂਪ ਲੱਗਣਾ?
ਉਹ ਤਾਂ ਵਿਹਲਿਆਂ ਦਾ ਕੰਮ ਹੈ, ਖੂਨਦਾਨ ਵੀ ਕੋਈ ਦਾਨ। ਤੈਨੂੰ ਮੈਂ ਕੋਈ ਹੋਰ ਗੱਲ ਦੱਸਦੀ ਆ। ਅੱਜ ਮੇਰੀ ਗੁਆਂਢਣ ਨਾਲ ਲੜਾਈ ਹੋ ਗਈ ਤੇ ਅ, ਉਹ ਤਾਂ ਮੇਰੇ ਤੋਂ ਚਿੜਦੀ ਰਹਿੰਦੀ ਆ। ਹੈਲੋ।
ਹੈਲੋ, ਤੁਸੀਂ ਸਿਮਰਨ ਦੇ ਮੰਮਾ ਬੋਲ ਰਹੇ ਹੋ?
ਹਾਂ, ਮੈਂ ਸਿਮਰਨ ਦੀ ਮੰਮਾ ਬੋਲ ਰਹੀ ਹਾਂ।
ਸਿਮਰਨ ਦਾ ਬਹੁਤ ਖਤਰਨਾਕ ਐਕਸੀਡੈਂਟ ਹੋਇਆ ਹੈ।
ਇਹ ਤੁਸੀਂ ਕੀ ਕਹਿ ਰਹੇ ਹੋ?
ਤੁਸੀਂ ਗੱਲਾਂ ਤੇ ਟਾਈਮ ਵੇਸਟ ਨਾ ਕਰੋ, ਜਲਦੀ ਤੋਂ ਜਲਦੀ ਸਿਟੀ ਹਸਪੀਟਲ ਪਹੁੰਚੋ।
ਭੈਣੇ, ਕੀ ਹੋਇਆ? ਸਿਮਰਨ ਦਾ ਐਕਸੀਡੈਂਟ ਹੋ ਗਿਆ।
ਚੱਲ ਫਿਰ ਆਪਾਂ ਜਲਦੀ ਹਸਪੀਟਲ ਚੱਲੀਏ।
ਮੈਮ, ਜਦੋਂ ਤੁਹਾਡੀ ਕੁੜੀ ਦਾ ਐਕਸੀਡੈਂਟ ਹੋਇਆ ਤਾਂ ਉਹਨਾਂ ਦਾ ਬਹੁਤ ਖੂਨ ਵਗ ਗਿਆ ਅਤੇ ਉਹਨਾਂ ਦਾ ਬਲੱਡ ਗਰੁੱਪ ਓ ਨੈਗੇਟਿਵ ਹੈ ਅਤੇ ਪਰ ਉਹ ਬਲੱਡ ਸਾਨੂੰ ਕਿਤੋਂ ਵੀ ਨਹੀਂ ਮਿਲ ਰਿਹਾ ਅਤੇ ਅਸੀਂ ਮੈਮ ਪੂਰੀ ਕੋਸ਼ਿਸ਼ ਕਰ ਰਹੇ ਹਾਂ ਪਰ ਮੈਮ, ਮੇਰੀ ਕੁੜੀ ਨੂੰ ਬਚਾ ਲਓ। ਮੈਮ, ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਡਾਕਟਰ ਸਾਹਿਬ, ਮੈਨੂੰ ਪਤਾ ਲੱਗਿਆ ਤੁਹਾਨੂੰ ਖੂਨ ਦੀ ਜ਼ਰੂਰਤ ਹੈ। ਮੇਰਾ ਖੂਨ ਓ ਨੈਗੇਟਿਵ ਹੈ, ਤੁਸੀਂ ਮੇਰਾ ਖੂਨ ਲੈ ਸਕਦੇ ਹੋ।
Thank you sir, ਤੁਹਾਡੇ ਕਾਰਨ ਅੱਜ ਉਹਨਾਂ ਦੀ ਕੁੜੀ ਦੀ ਜਾਨ ਬਚ ਜਾਊਗੀ।
ਉਹ ਇੱਕ ਸਿੰਮੂ ਆ ਗਈ।
ਮੈਮ, ਜਿਹੜੇ ਸਰ ਅੱਜ ਖੂਨਦਾਨ ਕਰਨ ਆਏ ਸੀ ਨਾ, ਉਹਨਾਂ ਕਾਰਨ ਹੀ ਤੁਹਾਡੀ ਬੱਚੀ ਬਚੀ ਅੱਜ।
ਵੇਖਿਆ ਭੈਣੇ, ਖੂਨਦਾਨ ਕਰਨਾ ਕੋਈ ਵਿਹਲਿਆਂ ਦਾ ਕੰਮ ਨਹੀਂ, ਇਹ ਤਾਂ ਦੂਜੇ ਦੀ ਜਾਨ ਬਚਾਉਣ ਦਾ ਕੰਮ ਆ।
ਹੁਣ ਭੈਣੇ ਮੈਨੂੰ ਸਮਝ ਆ ਗਿਆ, ਹੁਣ ਮੈਂ ਹਰ ਵਾਰੀ ਖੂਨਦਾਨ ਕਰਨ ਜਾਇਆ ਕਰੂੰ।
ਹੁਣ ਆਪਾਂ ਦੋਵੇਂ ਇਕੱਠੇ ਚੱਲਾਂਗੇ।
ਠੀਕ ਆ ਭੈਣੇ।
ਜਿਵੇਂ ਕਿ ਤੁਸੀਂ ਜਾਣਦੇ ਹੋ, ਸ਼ਹੀਦੀ ਦਿਹਾੜੇ ਚੱਲ ਰਹੇ ਹਨ।
ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਪਿੰਡ ਵਿੱਚ ਚੌਥਾ ਖੂਨਦਾਨ ਕੈਂਪ ਲਗਵਾਇਆ ਜਾ ਰਿਹਾ ਹੈ।
ਅਠਾਈ ਦਸੰਬਰ, ਦਿਨ ਐਤਵਾਰ, ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ, ਪਿੰਡ baghewala,
ਦਸ ਵਜੇ।
ਯਾਦ ਰੱਖਿਓ, ਅਸੀਂ ਸਾਹਿਬਜ਼ਾਦਿਆਂ ਦੇ ਵਾਰਿਸ ਹਾਂ ਅਤੇ ਆਪਣੀ ਜ਼ਿੰਮੇਵਾਰੀ ਤੋਂ ਕਦੇ ਪਿੱਛੇ ਨਹੀਂ ਹਟਦੇ।
ਦੇਸ਼ ਦੀ ਰਾਖੀ ਵਿੱਚ ਵੀ ਅਸੀਂ ਸਭ ਤੋਂ ਅੱਗੇ ਹਾਂ ਤੇ ਖੂਨਦਾਨ ਵਿੱਚ ਵੀ। ਚਲੋ ਫਿਰ ਚੱਲੀਏ ਆਪਾਂ।
ਚਲੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।